ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hanji Punjab ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਅੱਜ ਜ਼ਮਾਨਾ ਬਦਲ ਚੁੱਕਿਆ ਹੈ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਹਰ ਇੱਕ ਚੀਜ਼ ਨੂੰ ਉੱਪਰ ਲੈ ਕੇ ਆ ਰਿਹਾ। ਜਿੱਥੇ ਬਹੁਤ ਸਾਰੀਆਂ ਆਪਾਂ ਟੈਕਨੀਕਸ ਦੇਖਦੇ ਹਾਂ, ਉੱਥੇ ਹੀ ਪੰਜਾਬੀ ਸੱਭਿਆਚਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਵੀ ਕਿਤੇ ਨਾ ਕਿਤੇ ਇਸ ਸੋਸ਼ਲ ਮੀਡੀਆ ਦੇ ਰਾਹੀਂ ਅੱਗੇ ਤੱਕ ਪਹੁੰਚ ਰਿਹਾ ਤੇ ਇਸ ਨੂੰ ਪਹੁੰਚਾ ਕੌਣ ਰਿਹਾ ਤੇ ਪਹੁੰਚਾਉਣ ਵਾਲੇ ਵੀ ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਾਂ ਫਿਰ ਬਹੁਤ ਘੱਟ ਸ਼ਖਸੀਅਤਾਂ ਇੱਦਾਂ ਦੀਆਂ ਨੇ ਜੋ ਇਸ ਆਪਣੇ ਕਲਚਰ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਇਹਨੂੰ ਅੱਗੇ ਤੱਕ ਲੈ ਕੇ ਜਾ ਰਹੀਆਂ ਨੇ, ਚਾਹੇ ਉਹ ਰੂਪ ਕੋਈ ਵੀ ਹੋਵੇ, ਚਾਹੇ ਉਹ ਕਢਾਈ ਦਾ ਰੂਪ ਹੋਵੇ, ਸਿਲਾਈ ਦਾ ਹੋਵੇ ਜਾਂ ਕੁਝ ਵੀ ਹੋਵੇ। ਸੋ ਮੇਰੇ ਨਾਲ ਅੱਜ ਮਨਪ੍ਰੀਤ ਮੌਜੂਦ ਆ ਜੋ ਕਿ ਇੱਕ ਵੱਖਰੀ ਹੀ ਜਿਹੜੀ ਆ ਪੇਸ਼ਕਾਰੀ ਕਰਦੇ ਨੇ ਤੇ ਉਸ ਦੇ ਵਿੱਚ ਕਢਾਈ ਦੀ ਪੇਸ਼ਕਾਰੀ ਕਰਕੇ ਉਸ ਨੂੰ ਅੱਗੇ ਤੱਕ ਪਹੁੰਚਾ ਰਹੇ ਨੇ। ਸਵਾਗਤ ਕਰਦੇ ਆ ਉਹਨਾਂ ਦਾ ਮਨਪ੍ਰੀਤ ਦਾ ਤੇ ਗੱਲਬਾਤ ਕਰਦੇ ਆ, ਹਾਲਾਂਕਿ ਉਹਨਾਂ ਦਾ ਕੰਮ ਕੀ ਆ ਤੇ ਕੀ ਕੰਮ ਕਰਦੇ ਨੇ, ਉਹ ਸਾਰਾ ਕੁਝ ਉਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਮਨਪ੍ਰੀਤ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਵਧੀਆ ਜੀ, ਠੀਕ ਠਾਕ। ਤੇ ਮਨਪ੍ਰੀਤ, ਜਿਵੇਂ ਤੁਸੀਂ ਹੁਣ ਅੱਜ ਦਾ ਜੋ ਜ਼ਮਾਨਾ ਹੈ ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਆਪਾਂ ਹਰ ਇੱਕ ਚੀਜ਼ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਇੱਕ ਵੱਖਰੇ ਰੂਪ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀ ਹੈ, ਚਾਹੇ ਆਪਾਂ ਕਿਸੇ ਵੀ ਰੂਪ ਦੇ ਵਿੱਚ ਦੇਖ ਲਈਏ। ਪਰ ਜੇ ਆਪਾਂ ਆਪਣੇ ਹੀ ਕਲਚਰ ਦੀ ਗੱਲ ਕਰੀਏ ਤਾਂ ਉੱਥੇ ਵੀ ਸਾਨੂੰ ਬਹੁਤ ਕੁਝ ਇੱਦਾਂ ਦਾ ਦੇਖਣ ਨੂੰ ਮਿਲਦਾ ਹੈ ਕਿ ਜੋ ਸ਼ਾਇਦ ਹੀ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀਗਾ ਜਾਂ ਫਿਰ ਪੁਰਾਣੇ ਸਮੇਂ ਦੀਆਂ ਜੋ ਕਢਾਈ ਸੀਗੀਆਂ ਜਾਂ ਫਿਰ ਮੁਟਿਆਰਾਂ ਕਰਦੀਆਂ ਸੀਗੀਆਂ, ਉਹ ਇੱਕ ਉਹਨੂੰ ਅੱਗੇ ਵਧਾ ਰਹੇ ਨੇ ਜਾਂ ਫਿਰ ਲੋਕ ਉਹਨਾਂ ਉਹਨਾਂ ਦੀਆਂ ਵੀਡੀਓਜ਼ ਬਣਾ ਕੇ ਪੇਸ਼ ਕਰ ਰਹੇ ਨੇ, ਹੈ ਨਾ। ਪਰ ਇੱਥੇ ਤੁਸੀਂ ਇੱਕ ਰੁਜ਼ਗਾਰ ਚਲਾ ਰਹੇ ਹੋ, ਹੈ ਨਾ। ਸੋਸ਼ਲ ਮੀਡੀਆ 'ਤੇ ਵੀ ਆਪਾਂ ਦੇਖਦੇ ਹਾਂ ਕਿ ਤੁਹਾਡੇ ਨਾਲ ਬਹੁਤ ਸਾਰੇ ਲੋਕ ਵੀ ਜੁੜੇ ਹੋਏ ਨੇ ਅਤੇ ਕਿ ਤੁਸੀਂ ਵੱਖਰੀ ਤਰੀਕੇ ਦੀ ਜਿਹੜੀ ਪੇਸ਼ਕਾਰੀ ਪੇਸ਼ ਕਰ ਰਹੇ ਹੋ, ਕਢਾਈ ਨੂੰ ਨਵਾਂ ਰੂਪ ਦੇ ਰਹੇ ਹੋ, ਕਹਿਣ ਦਾ ਮਤਲਬ, ਹੈ ਨਾ।
ਬਿਲਕੁਲ ਜੀ।
ਤੇ ਉਹ ਹੈ ਕੀ ਆ, ਮਤਲਬ ਕੀ ਕੰਮ ਕਰਦੇ ਹੋ ਤੁਸੀਂ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗੀ।
ਦੇਖੋ ਜੀ, ਮੇਰਾ ਹੱਥ ਦੀ ਕਢਾਈ ਦਾ ਕੰਮ ਹੈ।
ਸੂਟਸ ਵਗੈਰਾ ਅਸੀਂ ਘੱਟ ਵੱਧ ਕਰੀਦੇ ਆ, because ਮੈਨੂੰ ਲੱਗਦਾ ਹੁੰਦਾ ਕਿ ਬਹੁਤ ਬੁਟੀਕ ਆ ਪਹਿਲਾਂ ਹੀ, ਹੈ ਨਾ।
ਜੀ। ਜੀ।
ਅਤੇ ਆਪਣੀਆਂ ਜਿਹੜੀਆਂ ਭੈਣਾਂ ਕਢਾਈ, ਆਪਣੇ ਬਹੁਤ ਸਾਰੀਆਂ ਲੇਡੀਜ਼, ਆਪਣੀਆਂ ਬਹੁਤ ਸਾਰੀਆਂ ਮੇਰੀਆਂ ਵੱਡੀਆਂ ਭੈਣਾਂ ਜਿਨ੍ਹਾਂ ਨੂੰ ਕਢਾਈ ਆਉਂਦੀ ਆ, ਪੇਂਟਿੰਗ ਆਉਂਦੀ ਆ, ਅਤੇ ਉਹ ਕਿਤੇ ਨਾ ਕਿਤੇ ਇਹ ਸੋਚ ਕੇ ਛੱਡ ਚੁੱਕੀਆਂ ਇਹ ਕੰਮ ਕਿ ਨਹੀਂ, ਇਹਨਾਂ ਦਾ ਕੋਈ ਸਕੋਪ ਨਹੀਂ ਹੈਗਾ, ਸਾਡਾ ਕੋਈ ਫਿਊਚਰ ਨਹੀਂ ਹੈਗਾ ਇਹਨਾਂ ਚੀਜ਼ਾਂ ਦੇ ਵਿੱਚ, ਲੋਕ ਛੱਡ ਚੁੱਕੇ ਆ।
ਹੂੰ। ਹੂੰ। ਜੀ।
ਨਹੀਂ ਤਾਂ ਉਹ ਗਲਤ ਸੋਚ ਹੈ।
ਹੂੰ।
ਮੈਂ ਕਹੂੰਗੀ ਤੁਸੀਂ ਇਸ ਨੂੰ ਨਵਾਂ ਰੂਪ ਦੇ ਕੇ ਪੇਸ਼ ਕਰ ਸਕਦੇ ਹੋ, ਜਿਵੇਂ ਕਿ ਅਸੀਂ ਟਰਾਈ ਕੀਤੀ ਆ, ਹੈ ਨਾ।
ਜੀ।
ਮੇਰਾ ਹੱਥ ਦੀ ਕਢਾਈ ਦਾ ਕੰਮ, ਉਹਨੂੰ ਐਕਸੈਸਰੀਜ਼ ਹੁੰਦੀਆਂ ਆਪਣੀਆਂ ਜਿਹੜੀਆਂ, ਜਿਵੇਂ ਹੇਅਰ ਬੋਜ਼ ਹੋ ਗਈਆਂ, ਹੇਅਰ ਬੈਂਡਸ ਹੋ ਗਏ, ਸਕਰੰਚੀਜ਼ ਵਗੈਰਾ ਹੋ ਗਈਆਂ, ਰਬਰ ਬੈਂਡ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਹੈ ਨਾ, ਸਿੱਧੀ ਭਾਸ਼ਾ 'ਚ।
ਹੂੰ। ਜੀ। ਹੂੰ।
ਤਾਂ ਇਹਨਾਂ ਚੀਜ਼ਾਂ 'ਤੇ ਅਸੀਂ ਹੱਥ ਦੀ ਕਢਾਈ ਕਰਦੇ ਹਾਂ ਅਤੇ ਉਹਨੂੰ ਫਿਰ ਇੱਕ ਨਵਾਂ ਰੂਪ ਦੇ ਕੇ ਪੇਸ਼ ਕਰਦੇ ਹਾਂ।
ਜੀ।
ਤਾਂ ਤੁਸੀਂ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ, ਹੈ ਨਾ, ਸੋਸ਼ਲ ਮੀਡੀਆ 'ਤੇ ਬਹੁਤ ਕੁਛ ਆਪਾਂ ਨੂੰ ਵੇਖਣ ਨੂੰ ਮਿਲਦਾ, ਤਾਂ ਕਿਤੋਂ ਵੀ ਕੋਈ ਵੀ ਆਈਡੀਆ ਚੁੱਕ ਕੇ ਉਹਨੂੰ ਇੱਕ ਨਵਾਂ ਰੂਪ ਦੇ ਕੇ ਤੁਸੀਂ ਪੇਸ਼ ਕਰ ਸਕਦੇ ਹੋ, ਇੱਕ ਨਵਾਂ ਬਿਜ਼ਨਸ ਖੜ੍ਹਾ ਕਰ ਸਕਦੇ ਹੋ।
ਹੂੰ। ਜੀ। ਜੀ, ਕਹਿਣ ਦਾ ਮਤਲਬ ਕਿ ਤੁਸੀਂ ਉੱਥੋਂ ਹੀ ਅ, ਕੁਛ ਨਾ ਕੁਛ ਸਿੱਖ ਕੇ ਤੇ ਪਰ ਇੱਦਾਂ ਨਹੀਂ ਸੀਗਾ ਕਿ ਕੋਈ ਕਈ ਵਾਰ ਇੱਦਾਂ ਹੁੰਦਾ ਕਿ ਆਪਣੇ ਬਚਪਨ ਦੇ ਵਿੱਚ ਆਪਾਂ ਨੂੰ ਉਹ ਚੀਜ਼ਾਂ ਦੇ ਨਾਲ ਜੋੜਿਆ ਜਾਂਦਾ ਸਾ- ਜਾਂ ਫਿਰ ਸਾਡੀ ਮੰਮੀ, ਦਾਦੀ, ਨਾਨੀ ਹੈ ਨਾ, ਉਹ ਕੰਮ ਕਰਦੀ ਹੈ ਤਾਂ ਆਪਾਂ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਕਿ ਇਹ ਕਿਵੇਂ ਕਰ ਰਹੇ ਨੇ। ਉੱਦਾਂ ਤਾਂ ਨਹੀਂ ਹੈ ਕਿ ਉਸ ਚੀਜ਼ ਨਾਲ ਜੁੜੇ ਆ?
ਜਦੋਂ ਨਹੀਂ, ਜਦੋਂ ਤੁਹਾਡੀ ਗੱਲ ਸਹੀ ਹੈ, ਜਦੋਂ ਅਸੀਂ ਮੈਂ ਛੋਟੀ ਹੁੰਦੀ ਸੀ ਨਾ, ਜਿਵੇਂ ਮੇਰੀਆਂ ਕਜ਼ਨਸ ਵੱਡੀਆਂ, ਹੈ ਨਾ, ਉਹ ਭੈਣਾਂ ਦਰੀਆਂ ਬੁਣਦੀਆਂ ਹੁੰਦੀਆਂ ਸੀ ਘਰੇ, ਅਤੇ ਅੱਡੇ ਲੱਗੇ ਹੁੰਦੇ ਸੀ ਅਤੇ ਅਸੀਂ ਵੀ ਨਾਲ ਬਹਿ ਜਾਣਾ ਸ਼ੌਂਕ ਸ਼ੌਂਕ 'ਚ ਭੈਣ ਭੈਣਾਂ ਦੇ, ਅਤੇ ਉਹ ਜਿਵੇਂ ਜਿਵੇਂ ਉਹਨਾਂ ਨੇ ਦੱਸੀ ਜਾਣਾ ਕਿ ਇੱਦਾਂ ਪਾਈ ਚੱਲੋ, ਇੱਦਾਂ ਪਾਈ ਚੱਲੋ, ਅਤੇ ਉਵੇਂ ਉਵੇਂ ਕਰਕੇ ਅਸੀਂ ਵੀ ਪੂਰੀ ਦਰੀ ਵਧੀਆ ਨਾਲ ਬਣਵਾ ਦਿੰਦੇ ਸੀ, ਹੈ ਨਾ।
ਹੂੰ। ਜੀ। ਹੂੰ। ਜੀ। ਹੂੰ।
ਅਤੇ ਇੱਦਾਂ ਹੀ, ਪਰ ਮੈਂ ਕਦੇ ਕਢਾਈ ਨਹੀਂ ਕੀਤੀ ਸੀ ਛੋਟੇ ਹੁੰਦਿਆਂ। ਉੱਦਾਂ ਸਿਲਾਈਆਂ ਵੀ ਚੜ੍ਹਾਈਆਂ ਹੋਈਆਂ ਮੰਮੀ ਨਾਲ, ਕਦੇ ਮੰਮੀ ਕੁਛ ਪੂਰਾ ਕਰ ਰਹੇ ਆ ਅਤੇ ਨਾਲ ਇੱਕ ਦੋ ਸਿਲਾਈਆਂ ਪਾਤੀਆਂ, ਕੋਈ ਔਖਾ ਡਿਜ਼ਾਈਨ ਅਤੇ ਵਿੱਚ ਗਾਲਾਂ ਵੀ ਲੈ ਲਈਦੀਆਂ ਸੀ, ਕੋਈ ਕੋਈ ਕੁੰਦਾ ਸੁੱਟ ਕੇ, ਹੈ ਨਾ।
ਜੀ। <laughs> ਜੀ।
ਪਰ ਕਢਾਈ ਨਹੀਂ ਮੈਂ ਕਦੇ ਵੀ ਕੀਤੀ ਸੀਗੀ, ਜਾਂ ਮੇਰੇ ਸਾਹਮਣੇ ਮੈਨੂੰ ਯਾਦ ਨਹੀਂ ਜੇ ਕਿਸੇ ਨੇ ਮੇਰੀ ਮੇਰੀਆਂ ਭੈਣਾਂ ਨੇ ਵੀ ਕਦੇ ਕੀਤੀ ਹੋਵੇ।
ਹੂੰ।
ਬਟ ਹੁਣ ਅਸ ਇਹਨੂੰ ਕੰਟੀਨਿਊ ਕਰ ਰਹੀ ਹਾਂ ਮੈਂ।
ਸਿੱਖੀ ਕਿਵੇਂ ਸੀ ਹੁਣ ਕਢਾਈ?
ਯੂਟਿਊਬ ਯੂਟਿਊਬ ਮੈਂ ਹਰ ਚੀਜ਼ ਮੇਰਾ ਯੂਟਿਊਬ, ਪਿੰਟਰਸਟ, ਇੰਸਟਾਗ੍ਰਾਮ, ਇਹ ਤਿੰਨ ਮੇਰੇ ਸੋਰਸ ਰਹੇ ਆ ਮੇਰੇ ਸਿੱਖਣ ਦੇ।
ਅੱਛਾ। ਜੀ।
ਅਤੇ ਜੇ ਅੱਜ ਮੈਨੂੰ ਕੋਈ ਵੀ ਕਹਿੰਦਾ ਨਾ ਕਿ ਮੈਨੂੰ ਆਉਂਦਾ ਨਹੀਂ, ਤਾਂ ਮੈਂ ਉਹਨੂੰ ਕਹੂੰਗੀ ਕਿ ਅੱਜ ਕੱਲ੍ਹ ਤਾਂ ਹਰ ਚੀਜ਼ ਅਵੇਲੇਬਲ ਹੈ ਆਪਣੇ ਫੋਨ 'ਤੇ, ਹਰ ਇੱਕ ਚੀਜ਼ ਅਵੇਲੇਬਲ ਹੈ, ਜਸਟ ਸਰਚ it and ਉਹ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਹੜੀ 'ਚ ਕਿਹੜਾ ਰੰਗ ਹੈ, ਕਿੱਥੋਂ ਦੀ ਕਿੱਥੋਂ ਕਰਨਾ।
ਜੀ। ਬਿਲਕੁਲ।
ਕੋਈ ਵੀ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਤੁਸ ਤੁਹਾਨੂੰ ਯੂਟਿਊਬ, ਪਿੰਟਰਸਟ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਇਹਨਾਂ ਚੀਜ਼ਾਂ 'ਤੇ ਜਿਹੜਾ ਤੁਹਾਨੂੰ ਨਹੀਂ ਮਿਲੂਗਾ। ਸੋ ਅਗਰ ਤੁਸੀਂ ਕਿਸੇ ਚੀਜ਼ ਨੂੰ ਪਾਉਣਾ ਚਾਹੁੰਦੇ ਹੋ ਜਾਂ ਤੁਸੀਂ ਕੁਛ ਸ਼ੁਰੂ ਕਰਨਾ ਚਾਹੁੰਦੇ ਹੋ, ਕਦੇ ਵੀ ਇਹ ਨਾ ਸੋਚੋ ਕਿ ਤੁਹਾਨੂੰ ਆਉਂਦਾ ਨਹੀਂ।
ਜੀ। ਹੂੰ।
ਬਸ ਤੁਹਾਡੇ ਕੋਲ ਇੱਕ ਜਨੂੰਨ ਚਾਹੀਦਾ, ਇੱਕ ਪੈਸਾ ਕਮਾਉਣ ਦੀ ਰੱਟ, ਅਤੇ ਜ਼ਿੰਦਗੀ ਤੁਹਾਨੂੰ ਕਿਤੇ ਦੀ ਕਿਤੇ ਲੈ ਕੇ ਜਾ ਸਕਦੀ ਹੈ।
ਜੀ। ਹੂੰ।
ਇਹ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ।
ਜੀ। ਜਦੋਂ ਤੁਸੀਂ ਇਹ ਚੀਜ਼ ਨੂੰ ਅ, ਸੋਚਿਆ ਸੀਗਾ, ਫਿਰ ਉਹਦੇ ਲਈ ਮਟੀਰੀਅਲ ਵੀ ਚਾਹੀਦਾ ਹੁੰਦਾ ਆ ਨਾ, ਤੇ ਉਹ ਕਿਵੇਂ ਕਲੈਕਟ ਕੀਤਾ ਸੀਗਾ?
ਮਟੀਰੀਅਲ ਦੇਖੋ, ਜਦੋਂ ਸ਼ੁਰੂ ਸ਼ੁਰੂ 'ਚ ਮੈਨੂੰ ਇਹ ਹੁੰਦਾ ਸੀਗਾ ਕਿ ਜ਼ਿਆਦਾ ਖਰਚਾ ਨਾ ਕੀਤਾ ਜਾਵੇ, ਹੈ ਨਾ, ਕਿਉਂਕਿ ਫਾਈਨੈਂਸ਼ੀਅਲ ਬਰਡਨ ਇੱਕ ਵੱਡਾ ਬਰਡਨ ਹੋ ਜਾਂਦਾ ਜਦੋਂ ਵੀ ਆਪਾਂ ਕੋਈ ਵੀ ਬਿਜ਼ਨਸ ਸਟਾਰਟ ਕਰਦੇ ਹਾਂ।
ਹੂੰ। ਹੂੰ।
ਤਾਂ ਮੈਂ ਕਟਿੰਗਸ ਲੈ ਕੇ ਆਉਂਦੀ ਹੁੰਦੀ ਸੀ ਦਰਜੀਆਂ ਤੋਂ। ਅਸੀਂ ਮੋਹਾਲੀ ਰਹਿੰਦੇ ਸੀਗੇ, ਤਾਂ ਉੱਥੇ ਇੱਕ ਏਰੀਆ ਏ, ਕੁਛ ਕੁ ਫੇਜ਼ ਆ ਮੋਹਾਲੀ ਦੇ ਜਿੱਥੇ ਸਿਰਫ ਟੇਲਰਸ ਬਹਿੰਦੇ ਆ, ਟੇਲਰਸ ਮਾਰਕੀਟ ਆ, ਹੈ ਨਾ, ਦੋ ਤਿੰਨ ਇੱਦਾਂ ਦੇ ਏਰੀਆਜ਼ ਆ ਮੋਹਾਲੀ 'ਚ।
ਜੀ।
ਤਾਂ ਉਹਨਾਂ ਕੋਲ ਜਾ ਕੇ ਸਪੈਸ਼ਲੀ ਬੋਰਿਆਂ ਦੇ ਬੋਰੇ ਅਸੀਂ ਵੀ ਚੱਕ ਕੇ ਲੈ ਕੇ ਆਉਂਦੇ ਹੁੰਦੇ ਸੀ ਕਟਿੰਗ ਦੇ, ਅਤੇ ਉਹਨਾਂ ਕਟਿੰਗਸ ਨੂੰ ਫਿਰ ਛਾਣ ਛਾਣ ਕੇ, ਮੇਰਾ ਇੱਕ ਰੂਮ, ਸਾਡੇ ਕੋਲ ਉੱਥੇ ਦੋ ਰੂਮ ਸੈੱਟ ਸੀਗਾ, ਮੋਹਾਲੀ ਅਸੀਂ ਰੈਂਟ 'ਤੇ ਰਹਿੰਦੇ ਸੀ, ਤਾਂ ਇੱਕ ਰੂਮ ਤਾਂ ਪੂਰਾ ਫਿਰ ਮੇਰੀ ਫੈਕਟਰੀ 'ਚ ਹੀ ਕਨਵਰਟ ਹੋਇਆ ਹੋਇਆ ਸੀ, ਇੱਕ ਰੂਮ 'ਚ ਸਾਡਾ ਆਪਣਾ ਸੀ, ਅਤੇ ਉੱਥੇ ਸਾਰੀ ਕਟਿੰਗਸ ਪਹਿਲਾਂ ਆ ਕੇ ਖਿਲਾਰਨੀਆਂ, ਉਹਦੇ 'ਚੋਂ ਫਿਰ ਚੁਣਨੀਆਂ ਕਿਹੜੀ, ਬਿਲਕੁਲ, ਕਿਹੜੀਆਂ ਕੰਮ ਆ ਸਕਦੀਆਂ, ਕਿਹੜੀਆਂ ਨਹੀਂ, ਅਤੇ ਇੱਦਾਂ ਹੀ ਹੌਲੀ ਹੌਲੀ ਸਫ਼ਰ ਸ਼ੁਰੂ ਕੀਤਾ ਸੀ।
ਅੱਛਾ। ਹੂੰ। ਹੂੰ। ਜੀ। ਵੀ ਕਿਹੜੀ ਸਹੀ ਹੈ, ਕਿਹੜੀ ਨਹੀਂ ਹੈ। ਹੂੰ। ਜੀ। ਪਰ ਜੇ ਹੁਣ ਤੁਹਾਡੀ ਸਟੱਡੀ ਦੀ ਗੱਲ ਕਰਦੇ ਹਾਂ, ਹਨਾ, ਤੁਸੀਂ ਬਚਪਨ ਦੇ ਵਿੱਚ ਤੁਸੀਂ ਦੱਸਦੇ ਹੋ ਕਿ ਇੱਕ ਸ਼ੌਂਕ ਪੈਦਾ ਹੋਇਆ ਮੈਨੂੰ ਕਿ ਮੈਂ ਉਹ ਬਣਨਾ ਹੈ ਕਿ ਜੋ ਕਲਪਨਾ ਜਿਹੜਾ ਸੁਪਨਾ ਪੂਰਾ ਨਹੀਂ ਕਰ ਸਕੀ ਹੈ ਨਾ, ਜਾਂ ਫਿਰ ਉਹਦਾ ਜੋ ਘਾਟਾ ਆ ਨਾ, ਤੇ ਉਹ ਮੈਂ ਪੂਰਾ ਕਰਾਂ। ਸੋ ਉਸ ਤੋਂ ਬਾਅਦ ਜਦੋਂ ਇਹ ਤੁਸੀਂ ਸੁਪਨਾ ਲੈਂਦੇ ਹੋ ਤਾਂ ਇੱਕਦਮ ਜ਼ਿੰਦਗੀ ਜਿਹੜੀ ਚੇਂਜ ਹੁੰਦੀ ਹੈ ਤੁਹਾਡੀ, ਹੈ ਨਾ, ਕਿ ਉਸ ਲਾਈਫ ਤੋਂ ਮਤਲਬ ਕਿ ਇੱਧਰਲੀ ਲਾਈਫ ਦੇ ਵਿੱਚ ਤੁਸੀਂ ਆਉਂਦੇ ਹੋ ਕਿ ਇੱਕ ਸਿਲਾਈ ਕਢਾਈ ਵਾਲੀ, ਜੋ ਕਿ ਆਮ ਪਿੰਡਾਂ ਦੀਆਂ ਕੁੜੀਆਂ ਜਾਂ ਫਿਰ ਔਰਤਾਂ ਕਰਦੀਆਂ ਨੇ ਨਾ, ਤਾਂ ਤੁਹਾਡੇ ਮਨ ਦੇ ਵਿੱਚ ਇਹ ਨਹੀਂ ਆਇਆ ਕਿ ਵੀ ਮੈਂ ਸਟੱਡੀ ਇੰਨੀ ਕੀਤੀ ਹੋਈ ਆ, ਵੀ ਮੈਂ ਹੁਣ ਇਹ ਕੰਮ ਕਰਾਂਗੀ? ਕਈ ਵਾਰ ਆਪਾਂ ਸੋਚ ਲੈਂਦੇ ਹਾਂ ਕਿ ਲੈ ਮੈਂ ਹੁਣ ਇਹ ਕੰਮ ਕਰਾਂਗੀ ਕਿ ਜਿਹੜੀ ਆਮ ਘਰਾਂ ਦੀਆਂ ਔਰਤਾਂ ਕਰਦੀਆਂ ਨੇ।
ਬਿਲਕੁਲ ਬਿਲ ਬਿਲਕੁਲ ਬਿਲਕੁਲ ਤੁਹਾਡਾ ਕੁਐਸਚਨ ਬਹੁਤ ਸਹੀ ਹੈ, ਬਟ ਜਦੋਂ ਕਿਸੇ ਚੀਜ਼ ਦਾ ਆਪਾਂ ਨੂੰ ਜਨੂੰਨ ਹੋ ਜਾਵੇ ਨਾ, ਤੇ ਆਈ ਥਿੰਕ ਇਹ ਕੁਐਸਚਨਸ ਆਉਂਦੇ ਹੀ ਨਹੀਂ।
ਹੂੰ।
ਮੈਨੂੰ ਨਹੀਂ ਇਹ ਕਦੇ ਵੀ ਕੁਐਸਚਨ ਆਇਆ, ਹੈ ਨਾ।
ਜੀ।
ਬਟ ਹਾਂ, ਜਿਵੇਂ ਮੇਰਾ ਜਿਵੇਂ ਮੈਂ ਜਦੋਂ ਸੈਵਨਥ 'ਚ ਸੀ ਤਾਂ ਉਦੋਂ ਕਲਪਨਾ ਚਾਵਲਾ ਦਾ ਸਪੇਸ ਸ਼ਟਲ ਕ੍ਰੈਸ਼ ਹੋਇਆ ਸੀਗਾ, ਤਾਂ ਡਾਕਟਰ ਏ ਪੀ ਜੇ ਅਬਦੁਲ ਕਲਾਮ ਜੀ ਨੇ ਕਿਹਾ ਸੀਗਾ ਕਿ ਸਾਡੀ ਨੇਸ਼ਨ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਹੂੰ।
ਤਾਂ ਉਹ ਵੇਖ ਕੇ ਪਤਾ ਨਹੀਂ ਉਹ ਮਨ ਨੂੰ ਗੱਲ ਲੱਗ ਗਈ, ਟੁੰਬ ਗਿਆ, ਹੈ ਨਾ।
ਹੂੰ।
ਤਾਂ ਮੈਨੂੰ ਹੋਇਆ ਕਿ ਸ਼ਾਇਦ ਇਹ ਘਾਟਾ ਮੈਂ ਪੂਰਾ ਕਰ ਸਕਦੀ ਹਾਂ ਕਦੇ ਆਪਣੇ ਫਿਊਚਰ 'ਚ।
ਹੂੰ।
ਤਾਂ ਉੱਥੋਂ ਹੀ ਮੈਂ ਆਪਣਾ ਡਰੀਮ ਲਿਆ ਸੀਗਾ ਕਿ ਮੈਂ ਨਾਸਾ 'ਚ ਜਾ ਕੇ ਸਪੇਸ ਟਰੈਵਲ ਕਰਨਾ, ਲਾਈਕ ਸਪੇਸ ਤੱਕ ਪਹੁੰਚ ਕਰਨੀ ਆ।
ਜੀ। ਹੂੰ।
ਤਾਂ ਉਹਦੇ ਅਕੋਰਡਿੰਗ ਹੀ ਮੈਂ ਸਟੱਡੀਜ਼ ਕੀਤੀ ਸੈਵਨਥ ਤੋਂ ਬਾਅਦ ਜੋ ਵੀ ਮੇਰੀ, ਹੈ ਨਾ, ਅਤੇ ਉਸ ਤੋਂ ਬਾਅਦ ਚੇਨਈ ਤੱਕ ਤੋਂ ਮੈਂ ਐਰੋਨੋਟੀਕਲ ਇੰਜੀਨੀਅਰਿੰਗ ਆਪਣੀ ਪੂਰੀ ਕੀਤੀ।
ਜੀ।
ਬਟ ਜਦੋਂ ਉੱਥੋਂ ਵਾਪਸ ਆਈ ਤਾਂ ਕੁਛ ਕੁ ਜ਼ਿੰਦਗੀ 'ਚ ਚੇਂਜਸ ਆ ਚੁੱਕੀਆਂ ਸੀਗੀਆਂ, ਮੋੜ ਆ ਚੁੱਕੇ ਸੀਗੇ ਜਿਹੜੇ ਜਿਨ੍ਹਾਂ ਨੇ ਮੈਨੂੰ ਮੋੜ ਦਿੱਤਾ ਸੀਗਾ ਕਿ ਇੱਕ ਆਪਾਂ ਨੂੰ ਹੁੰਦਾ ਨਾ ਕਿ ਘਰ ਤੋਂ ਬਾਹਰ ਨਿਕਲਣ ਦਾ ਕਰੇਜ਼, ਹੈ ਨਾ, ਜਦੋਂ ਆਪਾਂ ਛੋਟੇ ਹੁੰਦੇ ਹਾਂ, ਜਦੋਂ ਪਿੰਡਾਂ 'ਚ ਰਹਿੰਦੇ ਹਾਂ, ਤਾਂ ਘਰ ਤੋਂ ਬਾਹਰ ਨਿਕਲਣ ਦਾ ਕਰੇਜ਼ ਹੁੰਦਾ।
ਜੀ। ਹੂੰ। ਜੀ। ਹੂੰ। ਜੀ।
ਪਰ ਘਰ ਤੋਂ ਬਾਹਰ ਨਿਕਲ ਕੇ ਮੈਂ ਇਹ ਚੀਜ਼ ਨੋਟਿਸ ਕੀਤੀ ਕਿ ਜਿਹੜੇ ਆਪਣੇ ਪੰਜਾਬ ਦੇ ਖੁੱਲ੍ਹੇ ਡੁੱਲੇ ਮਾਹੌਲ ਵਾਲੇ ਘਰ ਆ, ਆਪਣੇ ਖੁੱਲ੍ਹੇ ਖੁੱਲ੍ਹੇ ਵਿਹੜੇ ਹੁੰਦੇ ਆ, ਹੈ ਨਾ, ਅਤੇ ਇਹ ਚੀਜ਼ ਜੇ ਮੈਂ ਕਿਤੇ ਜੋਬ ਕਰਦੀ ਹਾਂ, ਕਿਉਂਕਿ ਐਟ the and ਮੈਂ ਇੱਕ ਜੋਬ ਹੀ ਕਰੂੰਗੀ ਜਿੱਥੇ ਵੀ ਜਾਊਂਗੀ, ਹੈ ਨਾ, ਅਤੇ ਉੱਥੇ ਉਹ ਬਹੁਤ ਛੋਟੇ ਛੋਟੇ ਕਿਊਬਿਕਲਸ ਹੁੰਦੇ ਆ।
ਹੂੰ। ਹੂੰ। ਜੀ। ਹੂੰ।
ਤਾਂ ਉਹ ਚੀਜ਼ ਮਨ ਨੂੰ ਲਾਈਕ ਉਹਨੇ ਝੰਜੋੜਿਆ ਕਿ ਇੰਨੇ ਛੋਟੀ ਜਗ੍ਹਾ 'ਚ ਨਹੀਂ ਨਿਭਾ ਹੋਣਾ, ਹੈ ਨਾ, ਕਿਉਂਕਿ ਬਿਲਕੁਲ ਬਿਲਕੁਲ ਬਿਲਕੁਲ, ਹੈ ਨਾ, ਵੀ ਜ਼ਿਆਦਾ ਟਾਈਮ ਆਪਣਾ ਹੁਣ ਤੱਕ ਦਾ ਖੁੱਲ੍ਹੇ ਮਾਹੌਲ 'ਚ ਪਲਿਆ ਹੁੰਦਾ, ਪਾਸ ਹੋਇਆ ਹੁੰਦਾ, ਹੈ ਨਾ।
ਹੂੰ। ਆਪਾਂ ਖੁੱਲੇ ਮਾਹੌਲ ਦੇ ਵਿੱਚ ਆਏ ਹਾਂ। ਜੀ।
ਤਾਂ ਉਹਦੇ ਕਰਕੇ ਫਿਰ ਮਨ ਨੇ ਵਾਪਸੀ ਕੀਤੀ ਕਿ ਨਹੀਂ, ਮੈਂ ਸ਼ਾਇਦ ਇਹ ਚੀਜ਼ ਨਹੀਂ ਮੇਰੇ ਲਈ ਹੈਗੀ, ਹੈ ਨਾ।
ਹੂੰ ਵੀ ਵਾਪਸ ਪੰਜਾਬ ਪੁਰ- ਪਰਤਿਆ ਜਾਵੇ।
ਮਤਲਬ ਖੁਦ ਦਾ ਵੀ ਮੇਰਾ ਮਨ ਹੋ ਗਿਆ ਅਤੇ ਕੁਛ ਘਰ 'ਚ ਚੇਂਜਸ ਆਏ ਸੀ ਉਸ ਟਾਈਮ 'ਤੇ, ਹੈ ਨਾ।
ਜੀ, ਕੀ ਚੇਂਜਸ ਸੀਗੇ?
ਇੱਕ ਮੇਰੇ ਮਾਮਾ ਜੀ ਡੈ ਦੀ ਡੈਥ ਹੋ ਗਈ ਸੀ, ਜੋ ਕਿ ਮੇਰੇ ਮਤਲਬ ਮੇਰੀ ਸਾਰੀ ਫੈਮਿਲੀ ਦੇ ਬਹੁਤ ਕਲੋਜ਼ ਸੀ।
ਜੀ।
ਮੇਰੇ ਵੱਡੇ ਮਾਮਾ ਜੀ, ਮੇਰੇ ਦੋ ਹੀ ਮਾਮਾ ਜੀ ਆ, ਤਾਂ ਉਹ ਸਾਡੇ ਬਹੁਤ ਜ਼ਿਆਦਾ ਅਸੀਂ ਕਲੋਜ਼ ਸੀਗੇ।
ਹੂੰ
ਤਾਂ ਉਸ ਟਾਈਮ ਮੰਮੀ ਨੂੰ ਸਪੋਰਟ ਚਾਹੀਦੀ ਸੀ, because ਆਈ ਨੋ ਕਿ ਮੇਰੇ ਮੰਮੀ ਲਈ ਮਾਮਾ ਜੀ ਕੀ ਸੀਗੇ, ਹੈ ਨਾ।
ਜੀ।
ਮੇਰੇ ਨਾਨਾ ਜੀ ਦੀ ਡੈਥ ਹੋਈ ਹੋਈ ਸੀ ਮੰਮੀ ਜਦੋਂ ਨਾਈਨਥ 'ਚ ਸੀ, ਤੇ ਉਦੋਂ ਤੋਂ ਵੱਡੇ ਮਾਮਾ ਜੀ ਨੇ
ਸੇ ਹੁਣ ਵੀ ਭਾਵੁਕ ਹੋ ਰਹੇ ਹੋ ਤਾਂ ਲੱਗਦਾ ਹੈ ਕਿ ਕਿੰਨਾ ਪਿਆਰ ਹੋਣਾ ਆ।
ਸਭ ਕੁਛ। ਜੀ ਬਿਲਕੁਲ। ਹੁਣ ਉਹਨਾਂ ਨੂੰ ਟੈਨ ਇਅਰਸ ਪੂਰੇ ਹੋ ਗਏ ਲਾਸਟ ਈਅਰ ਉਹਨਾਂ ਦੀ ਡੈਥ ਨੂੰ।
ਜੀ।
ਤਾਂ ਬਟ ਜਿਹੜੀ ਉਹਨਾਂ ਦੀ ਸਪੇਸ ਆ, ਉਹ ਸਾਡੀ ਜ਼ਿੰਦਗੀ 'ਚ ਕੋਈ ਨਹੀਂ ਲੈ ਸਕਦਾ, ਆਈ ਨੋ, ਹੈ ਨਾ। ਅਤੇ ਮੰਮੀ ਲਈ ਵੀ ਉਹਨਾਂ ਦੀ ਕੀ ਜਗ੍ਹਾ ਸੀ। ਦੋ ਸਾਲ ਤੱਕ ਮੰਮੀ ਰਿਕਵਰ ਨਹੀਂ ਹੋਏ ਸੀ ਉਸ ਚੀਜ਼ ਤੋਂ। ਮੰਮੀ ਨੂੰ ਹਰ ਟਾਈਮ ਇੱਦਾਂ ਲੱਗਦਾ ਸੀ ਕਿ ਮੈਂ ਆਪਣੇ ਭਰਾ ਕੋਲ ਚ ਜਾਵਾਂ, ਹੈ ਨਾ।
ਜੀ।
ਤਾਂ ਬਟ ਉਹ ਕੁਛ ਚੇਂਜਸ ਹੋਰ ਵੀ ਸੀਗੀਆਂ, ਸਿਰਫ ਇਹ ਇੱਕ ਇੱਕ ਇਹ ਇੱਕ ਇਹ ਸੀ, ਇੱਕ ਮਤਲਬ ਹੋਰ ਵੀ ਕੁਛ ਚੇਂਜਸ ਸੀਗੀਆਂ।
ਜੀ।
ਪਲੱਸ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਘੁਟਨ ਹੁੰਦੀ ਸੀ ਉਸ ਮਾਹੌਲ 'ਚ, ਹੈ ਨਾ, ਛੋਟੇ ਛੋਟੇ ਘਰਾਂ 'ਚ ਰਹਿਣਾ, ਛੋਟੇ ਛੋਟੇ ਰੂਮਸ 'ਚ ਰਹਿਣਾ, ਅਤੇ ਅੱਗੇ ਜਦੋਂ ਜੋਬ ਦਾ ਸੋਚਣਾ, because job ਹੁੰਦੀ ਆਪਣੀ ਨਾਈਨ ਟੂ ਫਾਈਵ, ਹੈ ਨਾ, ਮਤਲਬ ਜ਼ਿਆਦਾਤਰ ਆਪਣਾ ਜਿਹੜਾ ਦਿਨ ਦਾ ਸਮਾਂ ਹੁੰਦਾ ਜੋਬ 'ਤੇ ਗੁਜ਼ਾਰਨਾ ਹੁੰਦਾ ਆਪਾਂ।
ਹੂੰ ਜੀ। ਹਾਂਜੀ। ਜੀ।
ਤਾਂ ਉਸ ਉਹ ਸਾਰੇ ਚੀਜ਼ਾਂ ਨੂੰ ਸੋਚ ਕੇ ਮਨ ਨੇ ਸੋਚਿਆ ਕਿ let's come back, ਹੈ ਨਾ।
ਜੀ।
ਅਤੇ ਵਾਪਿਸ ਆਏ, ਫਿਰ ਹੋਰ ਕਾਫੀ ਚੀਜ਼ਾਂ 'ਚ ਲਾਈਕ ਟਾਈਮ ਸਪੈਂਡ ਹੋਇਆ, ਇੱਕ ਦੋ ਸਾਲ ਕੁਛ ਕੀਤਾ, ਇੱਕ ਦੋ ਸਾਲ ਕੁਛ ਕੀਤਾ। It's Not like ਜਦੋਂ ਤੁਸੀਂ ਕੋਈ ਵੀ ਬਿਜ਼ਨਸ 'ਚ ਆਉਂਦੇ ਹੋ ਤਾਂ ਉਹ ਤੁਹਾਡਾ ਮਤਲਬ ਬਹੁਤ ਲੋਕ ਹੋਣਗੇ ਮਾਈਟ ਬੀ ਜਿਨ੍ਹਾਂ ਦਾ ਫਸਟ ਸਟ੍ਰੋਕ ਹੀ ਲਾਈਕ ਸਹੀ ਹੋ ਜਾਂਦਾ ਹੈ ਨਾ, everything is great and good going, but ਮੇਰੇ ਲਈ ਇਹ ਚੀਜ਼ ਨਹੀਂ ਸੀ।
ਜੀ। ਸਹੀ ਹੋ ਜਾਂਦਾ ਸਭ ਕੁਛ। ਹੂੰ। ਜੀ।
ਪਹਿਲਾਂ ਮੇਰੀ ਜਿਹੜੀ ਸਟੱਡੀਜ਼ ਦੇ ਬਹੁਤ ਸਾਰੇ ਸਾਲ ਮੈਂ ਸਿਰਫ ਐਰੋਨੋਟੀਕਲ ਇੰਜੀਨੀਅਰਿੰਗ ਲਈ ਦਿੱਤੇ।
ਜੀ।
ਈਵਨ ਮੈਂ ਡਰੋਪ ਆਊਟ ਵੀ ਕੀਤਾ ਸੀ ਪਲੱਸ ਟੂ ਤੋਂ ਬਾਅਦ ਆਈ I T ਤੱਕ ਪਹੁੰਚ ਕਰਨ ਲਈ, ਹੈ ਨਾ, ਤਾਂ ਕਿ ਮੇਰੀ ਸਟੱਡੀਜ਼ I I ਟੀਜ਼ ਤੋਂ ਹੋਵੇ ਜਾਂ ਐਨ ਆਈ ਟੀਜ਼ ਤੋਂ ਹੋਵੇ।
ਜੀ।
ਬਟ ਸਲੋਲੀ ਚੇਂਜਸ ਆਉਂਦੇ ਗਏ ਜ਼ਿੰਦਗੀ ਦੇ ਵਿੱਚ, ਹੈ ਨਾ, ਐਂਡ ਫਿਰ ਕਾਫੀ ਹੋਰ ਚੀਜ਼ਾਂ ਮੈਂ ਟਰਾਈ ਕੀਤੀਆਂ ਇਸ ਬਿਜ਼ਨਸ ਤੱਕ ਪਹੁੰਚਣ ਤੋਂ ਪਹਿਲਾਂ।
ਜੀ, ਕੀ ਕੀ ਟਰਾਈ ਕੀਤਾ ਸੀਗਾ?
ਓਕੇ, ਵਿੱਚੋਂ ਮੈਂ ਲਾਨ ਟੈਨਿਸ ਦੀ ਕੋਚਿੰਗ ਸਟਾਰਟ ਕਰ ਦਿੱਤੀ ਸੀ ਚੇਨਈ ਰਹਿੰਦੇ ਹੀ, ਮੇਰੀ ਇੰਜੀਨੀਅਰਿੰਗ ਦੇ ਦੌਰਾਨ ਹੀ।
ਜੀ।
ਤਾਂ ਉਹਦੀ ਲਾਨ ਟੈਨਿਸ ਦੀ ਕੋਚਿੰਗ ਮੈਂ ਆਲਮੋਸਟ ਦੋ ਤਿੰਨ ਸਾਲ ਲਈ। ਫਿਰ ਉੱਥੋਂ ਵਾਪਸ ਆ ਕੇ ਵੀ ਇੱਥੇ ਚੰਡੀਗੜ੍ਹ ਕਰਦੀ ਰਹੀ ਹਾਂ, ਮੋਹਾਲੀ ਕਰਦੀ ਰਹੀ ਹਾਂ ਫੁੱਲ ਟਾਈਮ ਲਾਨ ਟੈਨਿਸ ਦੀ ਕੋਚਿੰਗ, ਸੁਬਾਹ ਚਾਰ ਪੰਜ ਘੰਟੇ, ਸ਼ਾਮੀ ਚਾਰ ਪੰਜ ਘੰਟੇ।
ਜੀ। ਹੂੰ। ਅੱਛਾ।
ਲਾਈਕ ਘਰਦਿਆਂ ਨੂੰ ਹੁੰਦਾ ਸੀਗਾ ਕਿ ਪਹਿਲਾਂ ਇਹ ਉਸ ਚੀਜ਼ ਪਿੱਛੇ ਪਾਗਲ ਸੀ, ਹੁਣ ਇਹ ਇਸ ਚੀਜ਼ ਪਿੱਛੇ ਪਾਗਲ ਹੈ।
ਹੁਣ ਇਸ ਚੀਜ਼ ਵਿੱਚ।
ਮਤਲਬ ਜਿਹੜੀ ਵੀ ਚੀਜ਼ ਕੀਤੀ ਹੈ, ਪਾਗਲਾਂ ਦੀ ਤਰ੍ਹਾਂ ਕੀਤੀ ਹੈ।
ਹੂੰ।
ਮੈਂ ਇਹ ਆਪਣੀ ਜ਼ਿੰਦਗੀ 'ਚ ਵੇਖਿਆ ਕਿ ਮੈਂ ਪੂਰੀ ਤਰ੍ਹਾਂ ਪਾਗਲ।
ਤੇ ਹੁਣ ਸਿਲਾਈ ਕਢਾਈ ਦੇ ਵਿੱਚ।
ਜੀ।
ਤੇ ਫਿਰ ਉਸ ਤੋਂ ਬਾਅਦ, because ਤੁਸੀਂ ਜ਼ਿਆਦਾ ਟਾਈਮ ਜਦੋਂ ਤੁਸੀਂ ਇੰਜੀਨੀਅਰਿੰਗ ਤੋਂ ਬਾਅਦ ਤੁਹਾਡਾ ਆਲਰੇਡੀ ਜ਼ਿੰਦਗੀ ਦਾ ਕਾਫੀ ਹਿੱਸਾ ਜਾ ਚੁੱਕਾ ਹੁੰਦਾ, ਹੈ ਨਾ, ਅਤੇ ਤੁਸੀਂ ਆਪਣੇ ਪੇਰੈਂਟਸ ਦਾ ਫੰਡਸ ਵਗੈਰਾ ਬਹੁਤ ਕੁਛ ਲੈ ਚੁੱਕੇ ਹੁੰਦੇ ਹੋ, ਹੈ ਨਾ, ਤਾਂ ਤੁਹਾਨੂੰ ਇੱਕ ਟਾਈਮ 'ਤੇ ਆ ਕੇ ਫੀਲ ਹੋਣ ਲੱਗ ਜਾਂਦਾ ਕਿ ਯਾਰ ਹੋਰ ਕਿੰਨਾ ਟਾਈਮ ਲਵਾਂਗੇ, ਹੈ ਨਾ, ਲਾਈਕ ਚਾਹੇ ਉਹ ਨਹੀਂ ਕਹਿੰਦੇ ਵਿਚਾਰੇ, ਪਰ ਆਪਣੇ ਆਪ ਨੂੰ ਫੀਲ ਹੋਣ ਲੱਗ ਜਾਂਦਾ।
ਹੂੰ। ਹਾਂਜੀ। ਬਿਲਕੁਲ। ਹੂੰ।
ਤਾਂ ਉਹਦੇ ਕਰਕੇ ਮੈਂ ਜੋਬਸ ਕਰਨੀਆਂ ਸਟਾਰਟ ਕੀਤੀਆਂ।
ਹੂੰ।
ਫਿਰ ਜੋਬਸ ਤੋਂ ਬਾਅਦ ਜਦੋਂ ਇਹ ਹੋਇਆ ਕਿ ਜੋਬਸ ਨਾਲ ਗੁਜ਼ਾਰਾ ਨਹੀਂ, ਤਾਂ ਬਿਜ਼ਨਸ ਸਟਾਰਟ ਕਰ ਲਿਆ ਨਾਲ ਨਾਲ ਦੀ ਨਾਲ ਹੀ।
ਅੱਛਾ।
ਤਾਂ ਇੱਦਾਂ ਸਵਿਚ ਕਰਦੇ ਕਰਦੇ
ਕਿਹੜਾ ਬਿਜ਼ਨਸ ਸਟਾਰਟ ਕੀਤਾ ਸੀਗਾ?
ਮੈਂ ਫੂਡ ਦਾ ਬਿਜ਼ਨਸ ਸਟਾਰਟ ਕੀਤਾ ਸੀ ਚੰਡੀਗੜ੍ਹ ਦੇ ਵਿੱਚ ਹੀ, ਹਾਂਜੀ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਉਹਨੂੰ ਵੀ ਦੋ ਢਾਈ ਸਾਲ ਦਿੱਤੇ। ਲੋਨ ਟੈਨਿਸ ਥੋੜ੍ਹਾ ਟਾਈਮ ਦੋਨੋਂ ਚੀਜ਼ਾਂ ਨਾਲ ਨਾਲ ਚਲਾਈ ਗਈ ਮੈਂ, ਬਟ ਜਦੋਂ ਮੈਨੂੰ ਲੱਗਾ ਕਿ ਉਹਦੇ ਵਿੱਚ ਨਹੀਂ ਸਕੋਪ ਹੈਗਾ ਮੇਰੇ ਉਸ ਬਿਜ਼ਨਸ 'ਚ, ਉਹ ਨਹੀਂ ਗਰੋ ਹੋ ਰਿਹਾ ਜਿਸ ਲੈਵਲ 'ਤੇ ਗਰੋ ਹੋਣਾ ਚਾਹੀਦਾ, ਹੈ ਨਾ।
ਹੂੰ।
ਪਲੱਸ ਉਸ ਟਾਈਮ ਡਿਪਰੈਸ਼ਨ ਬਹੁਤ ਆ ਗਿਆ ਸੀ ਮੈਨੂੰ, Because ਜਦੋਂ ਤੁਸੀਂ ਜਿਹੜੇ ਤੁਸੀਂ ਡਰੀਮਸ ਇੰਨੇ ਸਾਲਾਂ ਤੱਕ ਲਏ ਹੋਣ, ਹੈ ਨਾ, ਤਾਂ ਉਹ ਨਹੀਂ ਪੂਰੇ ਹੁੰਦੇ, ਤੁਹਾਡੇ ਤੁਹਾਡੇ ਪੇਰੈਂਟਸ ਦੇ ਡਰੀਮਸ ਬਣ ਜਾਂਦੇ ਹੁਣ ਉਹ ਉਹੀ ਸੇਮ, ਹੈ ਨਾ।
ਅੱਛਾ। ਹੂੰ। ਜੀ। ਹੂੰ।
ਤਾਂ ਉਹ ਜਦੋਂ ਨਹੀਂ ਪੂਰੇ ਹੁੰਦੇ ਤਾਂ ਉਹ ਤੁਹਾਨੂੰ ਚੀਜ਼ ਕਿਤੇ ਨਾ ਕਿਤੇ ਜਾ ਕੇ ਉਹ ਤੁਹਾਨੂੰ ਬਹੁਤ ਜ਼ਿਆਦਾ ਝੰਜੋੜਦੀ ਆ, ਰਾਈਟ, ਹੈ ਨਾ।
ਹਰਟ ਕਰਦੇ ਆ। ਹੂੰ।
ਅਤੇ ਉਹ ਉਹ ਜਿਵੇਂ ਕਈ ਵਾਰ ਇੱਕ ਬੰਦਾ ਇੱਕ ਅੱਧੇ ਥੋਟ ਨੂੰ ਲੈ ਕੇ ਡਿਪਰੈਸ਼ਨ ਦੇ ਉਹ ਉਹਦੇ ਵਿੱਚ ਚਲਾ ਜਾਂਦਾ।
ਸਾਰਾ ਦਿਨ ਸੋਚੀ ਜਾਂਦਾ ਉਹੀ ਚੀਜ਼ਾਂ ਲੈ ਕੇ।
ਬਿਲਕੁਲ ਉਸੇ ਚੀਜ਼ ਨੂੰ ਸੋਚੀ ਜਾਂਦਾ।
ਹੂੰ।
ਤਾਂ ਇੱਕ ਮੇਰਾ ਉਹ ਫੂਡ ਬਿਜ਼ਨਸ ਨਹੀਂ ਚੱਲ ਰਿਹਾ ਸੀ, ਲੋਨ ਟੈਨਿਸ ਵੀ ਮੇਰਾ ਬੰਦ ਹੋ ਚੁੱਕਾ ਸੀ। ਉਸ ਤੋਂ ਪਹਿਲਾਂ ਮੇਰੀ ਇੰਜੀਨੀਅਰਿੰਗ ਪੂਰੀ ਹੋ ਕੇ ਉਹ ਵੀ ਅੱਗੇ ਸਟੈਪ ਨਹੀਂ ਹੋਇਆ ਸੀ, ਸਟੈਪ ਅਪ, ਹੈ ਨਾ।
ਜੀ। ਹੂੰ।
ਅਤੇ ਫਿਰ ਇਹ ਸਾਰੀਆਂ ਚੀਜ਼ਾਂ ਜਦੋਂ ਮੈਂ ਮਤਲਬ ਉਹਨਾਂ ਚੀਜ਼ਾਂ 'ਤੇ ਸੋਚਣਾ ਸਟਾਰਟ ਕਰਦੀ ਸੀ, ਤਾਂ ਇੱਦਾਂ ਹੁੰਦਾ ਸੀਗਾ ਕਿ ਮੈਂ ਕੁਛ ਵੀ ਨਹੀਂ ਕੀਤਾ ਜ਼ਿੰਦਗੀ 'ਚ, ਮੈਂ ਇੰਨੇ ਸਾਰੇ ਸਾਲ ਵੇਸਟ ਕਰ ਦਿੱਤੇ, ਆਪਣੇ ਪੇਰੈਂਟਸ ਦਾ ਇੰਨੀ ਸਾਰੀ ਫਾਈਨੈਂਸਿਸ ਉਹਦੇ 'ਚ ਚਲੇ ਗਏ ਆ, ਹੈ ਨਾ, ਪਲੱਸ ਉਹਨਾਂ ਦੀਆਂ ਹੋਪਸ, ਪਲੱਸ ਇੱਕ ਹੁੰਦਾ ਕਿ ਪੇਰੈਂਟਸ ਆਪਾਂ ਨੂੰ ਨਾ, ਇੱਕ ਤਾਂ ਹੁੰਦਾ ਕਿ ਜਿ ਮਤਲਬ ਥੋੜ੍ਹਾ ਬਹੁਤ ਸਪੋਰਟ ਕਰਦੇ ਆ ਕਿ ਜਾਂ ਜੋ ਉਹਨਾਂ ਦਾ ਦਿਲ ਕਰਦਾ ਉਹ ਤੁਹਾਨੂੰ ਕਹਿੰਦੇ ਆ ਕਿ ਆਹ ਕਰੋ।
ਹੂੰ। ਜੀ। ਹੂੰ।
ਜਦੋਂ ਤੁਸੀਂ ਆਪਣੀ ਮਰਜ਼ੀ ਦਾ ਕੁਛ ਕਰਦੇ ਹੋ, ਪਲੱਸ ਤੁਹਾਡੇ ਪੇਰੈਂਟਸ ਅੰਨੇ ਵਾਹ ਤੁਹਾਨੂੰ ਸਪੋਰਟ ਕਰਦੇ ਆ, ਕਦੇ ਤੁਹਾਨੂੰ ਕੁਐਸਚਨ ਤੱਕ ਨਹੀਂ ਕਰਦੇ, ਹੈ ਨਾ, ਤਾਂ ਉਹ ਚੀਜ਼ ਹੋਰ ਵੀ ਜ਼ਿਆਦਾ ਹਿੱਟ ਕਰਦੀ ਆ ਕਿ ਯਾਰ ਉਹਨਾਂ ਨੇ ਤਾਂ ਮੈਨੂੰ ਕਦੇ ਪੁੱਛਿਆ ਹੀ ਨਹੀਂ, ਵੀ ਉਹਨਾਂ ਨੇ ਤਾਂ ਕਦੇ ਮੈਨੂੰ ਕਿਸੇ ਚੀਜ਼ ਲਈ ਰੋਕਿਆ ਤੱਕ ਨਹੀਂ, ਅਤੇ ਸਟਿਲ ਮੈਂ ਉਹਨਾਂ ਲਈ ਕੁਛ ਨਹੀਂ ਕਰ ਪਾਈ, ਮੈਂ ਉਹਨਾਂ ਲਈ ਨਹੀਂ ਕਰ ਪਾਈ, ਮੈਂ ਆਪਣੇ ਲਈ ਕੁਛ ਨਹੀਂ ਕਰ ਪਾਈ, ਰਾਈਟ।
ਜੀ। ਹੂੰ। ਜੀ। ਹੂੰ। ਹੂੰ। ਜੀ।
ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਮੈਨੂੰ ਹਿੱਟ ਕਰਨ ਲੱਗ ਗਈਆਂ, ਉਹਦੇ ਕਰਕੇ ਉਹ ਡਿਪਰੈਸ਼ਨ ਬਣ ਗਿਆ।
ਹੂੰ।
ਐਂਡ ਫਿਰ ਉਹ ਦੋ ਢਾਈ ਸਾਲ ਤੱਕ ਉਹ ਵੀ ਚੱਲਿਆ। ਬਸ ਉਹ ਸਾਰਾ ਦਿਨ ਮੈਂ ਰੋਈ ਜਾਣਾ, ਸਾਰਾ ਦਿਨ ਰੋਈ ਜਾਣਾ, ਸੋਚੀ ਜਾਣਾ।
ਹੂੰ।
ਮੇਰੇ ਜਿਹੜੇ ਉਹਨਾਂ ਦਿਨਾਂ 'ਚ ਮੇਰੇ ਕਲੋਜ਼ ਫਰੈਂਡ ਸੀਗੇ, ਉਹਨਾਂ ਨੇ ਮੈਨੂੰ ਕਾਲ ਕਰਨੀ, ਹੈ ਨਾ। ਮੇਰੇ ਦੋ ਬੈਸਟ ਫਰੈਂਡਸ ਆ, ਅਤੇ ਉਹਨਾਂ ਨੇ ਮੈਨੂੰ ਕਾਲ ਕਰਨੀ।
ਜੀ।
ਇੱਕ ਦਿੱਲੀ ਤੋਂ ਹੈ ਮੇਰੀ ਫਰੈਂਡ ਅਤੇ ਇੱਕ ਫਰੈਂਡ ਮੇਰਾ ਰਾਜਸਥਾਨ ਤੋਂ ਹੈ। ਅਸੀਂ ਤਿੰਨੋਂ ਬੈਸਟੀਜ਼ ਆ।
ਜੀ। ਹੂੰ।
ਉਹਨਾਂ ਨੇ ਕਾਲ ਕਰਨੀ, ਮੰਨੇ ਉੱਠ ਜਾ, ਮੰਨੇ ਇਹ ਕਰ, ਮੰਨੇ ਉਹ ਕਰ।
ਜੀ, ਕਹਿਣ ਦਾ ਮਤਲਬ ਦੋਸਤਾਂ ਦਾ ਸਹਿਯੋਗ ਰਿਹਾ ਤੁਹਾਨੂੰ ਕਿ ਉਸ ਸਥਿਤੀ ਦੇ ਵਿੱਚੋਂ ਬਾਹਰ ਕੱਢਿਆ ਉਹਨਾਂ ਨੇ।
ਬਹੁਤ ਬਹੁਤ ਜ਼ਿਆਦਾ, because parents ਨੂੰ ਤੁਸੀਂ ਨਹੀਂ ਦੱਸ ਸਕਦੇ, ਰਾਈਟ।
ਹੂੰ।
ਪੇਰੈਂਟਸ ਆਲਰੇਡੀ ਉਹਨਾਂ ਦਾ ਹੌਸਲਾ ਡਿੱਗਿਆ ਹੋਇਆ ਕਿ ਉਹਨਾਂ ਦੇ ਬੱਚੇ ਕਿਤੇ ਪਹੁੰਚੇ ਨਹੀਂ, ਕਿਉਂਕਿ ਜਦੋਂ ਜਦੋਂ ਤੁਸੀਂ ਏਡੇ ਵੱਡੇ ਵੱਡੇ ਡਰੀਮਸ ਦਿਖਾਏ ਹੋਣ ਨਾ, ਤਾਂ ਉਹ ਬਾਕੀ ਬੱਚਿਆਂ ਨਾਲ ਤੁਹਾਨੂੰ ਕੰਪੇਅਰ ਕਰਨ ਲੱਗ ਜਾਂਦੇ ਆ।
ਹਾਂਜੀ।
ਉੱਤੋਂ ਮੇਰੀ ਫੈਮਿਲੀ ਬਹੁਤ ਵੱਡੀ ਸੀ, ਪਾਪਾ ਹੁਣੀ ਸੱਤ ਭਰਾ, ਤਾਂ ਮੇਰੇ ਕਜ਼ਨਸ, ਅਸੀਂ ਵੀਹ ਕਜ਼ਨਸ ਆ ਆਪਸ 'ਚ ਹੀ।
ਅੱਛਾ। ਹੂੰ।
ਤਾਂ ਜਦੋਂ ਸਾਰਿਆਂ 'ਚ ਤੁਹਾਡਾ ਕੰਪੈਰੀਜ਼ਨ ਹੁੰਦਾ ਕਿ ਤੁਸੀਂ ਇੰਨੇ ਜ਼ਿਆਦਾ ਇਲਾਈਟ ਸੀਗੇ, but now you are zero, ਹੈ ਨਾ?
ਜੀ।
ਸਾਰੇ ਕਿਤੇ ਨਾ ਕਿਤੇ ਪਹੁੰਚ ਰਹੇ ਆ, ਕੁਛ ਨਾ ਕੁਛ ਕਰ ਰਹੇ ਆ, ਬਟ you are zero, ਜਦੋਂ ਕਿ ਤੁਸੀਂ ਸਭ ਤੋਂ ਉੱਪਰ ਸੀਗੇ, ਹੈ ਨਾ?
ਹੂੰ। ਜੀ। ਹੂੰ।
ਚਾਹੇ ਤੁਸੀਂ ਆਪਣੀਆਂ ਨਜ਼ਰਾਂ 'ਚ ਹੀ ਸੀਗੇ, ਰਾਈਟ?
ਜੀ।
ਬਟ ਸਟਿਲ ਤਾਂ ਉਹ ਸਾਰੀਆਂ ਚੀਜ਼ਾਂ ਹਿੱਟ ਕਰਦੀਆਂ ਤੁਹਾਨੂੰ। ਤਾਂ ਮੈਂ ਘਰੇ ਨਹੀਂ ਦੱਸਿਆ ਸੀ ਕਦੇ ਵੀ ਕਿ ਮੈਂ ਡਿਪਰੈਸ਼ਨ 'ਚ ਹਾਂ, ਜਾਂ ਉਹਨਾਂ ਟਾਈਮਾਂ 'ਚ ਜ਼ਿਆਦਾ ਪਤਾ ਵੀ ਨਹੀਂ ਹੁੰਦਾ ਸੀ ਡਿਪਰੈਸ਼ਨ ਕੀ ਚੀਜ਼ ਆ, ਹੈ ਨਾ?
ਜੀ। ਹੂੰ।
ਤਾਂ ਜ਼ਿਆਦਾ ਸਪੋਰਟ ਨਹੀਂ ਹੁੰਦੀ ਸੀ ਆਪਣੇ ਇਨਵਾਇਰਮੈਂਟ ਵੱਲੋਂ ਵੀ, ਸੁਸਾਇਟੀ ਵੱਲੋਂ ਵੀ ਅਤੇ ਪੇਰੈਂਟਸ ਵੱਲੋਂ ਵੀ ਓਬਵੀਅਸਲੀ, ਹੈ ਨਾ?
ਜੀ। ਹੂੰ।
ਉਹਨਾਂ ਨੇ ਕਹਿਣਾ ਸੀ ਕੀ ਡਰਾਮੇ ਆ, ਹੈ ਨਾ?
ਜੀ।
ਅਤੇ ਬਟ ਹੌਲੀ ਹੌਲੀ ਉਸ ਫੇਜ਼ 'ਚੋਂ ਮੈਂ ਬਾਹਰ ਆਈ, ਐਕਸਕਿਊਜ਼ ਮੀ, ਅਤੇ ਹੌਲੀ ਹੌਲੀ ਅੱਗੇ ਵਧੇ।
ਜੀ, ਤੇ ਹੁਣ ਕਿੰਨੇ ਕੁ ਆਰਡਰ ਆਉਂਦੇ ਆ, ਕਿਵੇਂ ਹੁਣ ਤੁਹਾਡਾ ਕੰਮ ਚੱਲ ਰਿਹਾ?
ਹਾਂਜੀ, ਤਾਂ ਹੌਲੀ ਹੌਲੀ ਅਸੀਂ ਸ਼ਿਫਟ ਹੁੰਦੇ ਗਏ। ਜਿਵੇਂ ਪਹਿਲਾਂ ਪਲੇਨ ਚੀਜ਼ਾਂ ਤੋਂ ਸਟਾਰਟ ਕਰਿਆ ਸੀ, ਫਿਰ ਹੌਲੀ ਹੌਲੀ ਕਢਾਈ 'ਚ ਸਵਿਚ ਕੀਤਾ।
ਜੀ।
ਕਢਾਈ ਤੋਂ ਬਾਅਦ ਅਸੀਂ ਕਸਟਮਾਈਜ਼ਡ ਔਡਰ ਲੈਂਦੇ ਸੀਗੇ ਸਟਾਰਟਿੰਗ 'ਚ, ਕਿ ਜੋ ਵੀ ਕਿਸੇ ਨੇ ਕਹਿ ਤਾ ਕਿ ਸਾਨੂੰ ਇਸ ਕਲਰ 'ਚ, ਜੋ ਵੀ ਮੈਂ ਫੋਟੋਜ਼ ਅਪਲੋਡ ਕੀਤੀਆਂ ਹੁੰਦੀਆਂ ਸੀ ਜਾਂ ਕੈਟਾਲੋਗ 'ਚ ਜਾਂ ਆਪਣੇ ਇੰਸਟਾਗ੍ਰਾਮ 'ਤੇ, ਤਾਂ ਉਹਨਾਂ ਤੋਂ ਵੇਖ ਕੇ ਔਡਰ ਕਰ ਦਿੰਦੇ ਸੀਗੇ।
ਹਾਂਜੀ। ਹੂੰ।
ਬਟ ਉਹ ਕਸਟਮਾਈਜ਼ੇਸ਼ਨਸ ਵੀ ਮੰਗਦੇ ਸੀ ਕਈ ਵਾਰ ਕਿ ਸਾਨੂੰ ਇਹ ਵਾਈਟ ਵਾਲੀ ਚੀਜ਼ ਸਾਨੂੰ ਰੈੱਡ 'ਚ ਚਾਹੀਦੀ ਆ, ਉਹਦੇ 'ਤੇ ਆਹ ਵਾਲੇ ਥਰੈਡ ਦਾ ਵਰਕ ਹੋਣਾ ਚਾਹੀਦਾ, ਲਾਈਕ ਕਲਰ, ਹੈ ਨਾ?
ਜੀ। ਹਾਂਜੀ।
Because ਮੇਰੀ ਜਿਹੜਾ ਕੰਮ ਹੈ ਇਹ ਕੁੜੀਆਂ ਨਾਲ ਜੁੜਿਆ ਹੋਇਆ, ਹੇਅਰ ਐਕਸੈਸਰੀਜ਼ ਕੁੜੀਆਂ ਪਾਉਂਦੀਆਂ, ਹੈ ਨਾ?
ਹੂੰ।
ਤਾਂ ਕੁੜੀਆਂ ਦੇ ਨਖਰੇ ਹੁੰਦੇ ਆ, ਆਪਣੇ ਵੀ ਹੁੰਦੇ ਆ, ਰਾਈਟ?
ਜੀ। <laughs> ਹਾਂਜੀ।
ਤਾਂ ਆਪਾਂ ਨੂੰ ਚਾਹੀਦਾ ਹੁੰਦਾ ਕਿ ਜਿਹੜਾ ਮੇਰਾ ਫੇਵਰੇਟ ਕਲਰ ਆ, ਜੇ ਮੈਨੂੰ ਇਹ ਚੀਜ਼ ਉਸ 'ਚ ਮਿਲ ਜਾਵੇ ਤਾਂ ਕਿਆ ਬਾਤ ਹੈ, ਅਤੇ ਉੱਤੋਂ ਨੋ ਐਕਸਟਰਾ ਕੋਸਟ, ਕਿ ਜਿਹੜੀ ਤੁਸੀਂ ਕੋਸਟ ਆਲਰੇਡੀ ਉਹਦੀ ਹੈਗੀ ਹੈ ਪ੍ਰੋਡਕਟ ਦੀ, ਉਸੇ ਕੋਸਟ 'ਚ ਹੀ ਆਪਾਂ ਨੂੰ ਕਸਟਮਾਈਜੇਸ਼ਨ ਮਿਲ ਜਾਵੇ ਤਾਂ ਹੋਰ ਵੀ ਕਿਆ ਬਾਤ ਹੈ, ਰਾਈਟ?
ਉਸ 'ਚ ਮਿਲ ਜੇ। ਹੂੰ। ਬਿਲਕੁਲ। ਸਹੀ ਹੈ ਜੀ।
ਤਾਂ ਉਹ ਕਸਟਮਾਈਜੇਸ਼ਨ ਸਾਨੂੰ ਕਾਫੀ ਜ਼ਿਆਦਾ ਉਹਦੀ ਪ੍ਰੋਬਲਮ ਆਉਣ ਲੱਗ ਗਈ ਸੀਗੀ, because ਮੇਰੇ ਕੋਲ ਚਾਰ ਪੰਜ ਵਰਕਰ ਸੀਗੇ ਜੋਬ 'ਤੇ, ਰਾਈਟ? ਡੇਲੀ ਦੇ ਚਾਰ ਪੰਜ ਵਰਕਰ, ਜਿਹੜੇ ਬਾਕੀ ਹੈਗੀ ਕੁੜੀਆਂ ਜਾਂ ਲੇਡੀਜ਼ ਮੇਰੇ ਨਾਲ ਜੁੜੀਆਂ ਹੋਈਆਂ, ਉਹ ਘਰਾਂ ਤੋਂ ਤਾਂ ਅਲੱਗ ਜੁੜੀਆਂ ਹੀ ਹੋਈਆਂ, ਬਟ ਚਾਰ ਪੰਜ ਪੱਕੇ ਵਾਲੇ ਮੇਰੇ EMPLOYEE ਸੀਗੇ, ਹੈ ਨਾ?
ਜੀ। ਹੂੰ।
ਤਾਂ ਤੁਸੀਂ ਯਕੀਨ ਨਹੀਂ ਮੰਨੋਗੇ ਕਿ ਉਹ ਚਾਰ ਪੰਜਾਂ ਨਾਲ ਵੀ ਉਹ ਸਾਡੇ ਕਸਟਮਾਈਜ਼ਡ ਔਡਰ ਹੀ ਪੂਰੇ ਪੈਂਦੇ ਸੀਗੇ, because ਤੁਸੀਂ ਇੱਕ ਚੀਜ਼ ਬਣਾਉਣੀ ਹੈ ਕੋਈ ਪਾਰਟਿਕੂਲਰਲੀ, ਰਾਈਟ? ਤਾਂ ਉਹਦਾ ਪਹਿਲਾਂ ਫੈਬਰਿਕ ਲੱਭਣਾ ਪੈਣਾ। ਬਹੁਤ ਸਾਰੇ ਸਾਡੇ ਕੋਲ ਵਰਾਇਟੀ ਆਫ ਫੈਬਰਿਕਸ ਆ, ਵਰਾਇਟੀ ਆਫ ਕਲਰਸ ਆ, ਹੈ ਨਾ?
ਜੀ।
ਉਹਨਾਂ ਚੋਂ ਲੱਭਣਾ, ਫਿਰ ਉਹਦੇ 'ਤੇ ਥਰੈਡ ਕੰਟਰਾਸਟ ਕਰਨੇ, ਫਿਰ ਸਮਝ ਨਹੀਂ ਆਉਣਾ ਕਿ ਇਹਦੇ 'ਤੇ ਕਿਹੜਾ ਥਰੈਡ ਲਾਈਕ ਕਲਰ ਉੱਠੂਗਾ ਬਹੁਤ ਜ਼ਿਆਦਾ, ਹੈ ਨਾ?
ਜੀ। ਵਧੀਆ ਲੱਗਿਆ ਜੀ। ਹੂੰ।
ਸੋਹਣਾ ਵੀ ਲੱਗਣਾ ਚਾਹੀਦਾ, because customer ਨੇ ਬਹੁਤ ਜ਼ਿਆਦਾ ਉਮੀਦਾਂ ਨਾਲ ਆਪਾਂ ਨੂੰ ਔਡਰ ਕੀਤਾ ਹੁੰਦਾ, ਰਾਈਟ?
ਹਾਂਜੀ।
ਅਤੇ ਆਪਾਂ ਉਹਨਾਂ ਨੂੰ ਬੈਸਟ ਦੇਣਾ ਹੁੰਦਾ ਆਪਣਾ, ਤਾਂ ਕਿ ਆਪਣੇ ਕੋਲੋਂ ਦੁਬਾਰਾ ਆਵੇ, ਰਾਈਟ?
ਜੀ। ਹੂੰ।
ਤਾਂ ਉਹਨਾਂ ਨੂੰ ਸੈਟਿਸਫੈਕਸ਼ਨ ਵੀ ਹੋਵੇ ਕਿ ਅਸੀਂ ਔਡਰ ਕੀਤਾ ਅਤੇ ਸਾਨੂੰ ਵਧੀਆ ਲੱਗਾ, ਹੈ ਨਾ?
ਜੀ।
ਤਾਂ ਇਹ ਸਾਰੀਆਂ ਚੀਜ਼ਾਂ 'ਚ ਉਹ ਸਾਡਾ ਟਾਈਮ ਚਲਾ ਜਾਂਦਾ ਹੁੰਦਾ ਸੀ।
ਹੂੰ।
ਤਾਂ ਹੌਲੀ ਹੌਲੀ ਅਸੀਂ ਬਲਕ 'ਚ ਸਵਿਚ ਕੀਤਾ, ਤਾਂ ਹੁਣ ਅਸੀਂ ਬਲਕ ਔਡਰ ਵੀ ਐਕਸੈਪਟ ਕਰਦੇ ਹਾਂ, ਰਿਟੇਲ ਵੀ ਕਰ ਰਹੇ ਹਾਂ।
ਜੀ।
ਕਸਟਮਾਈਜ਼ਡ ਵੀ ਕਰੀਦੇ ਆ, ਬਟ ਉਹਦੇ 'ਚ ਪਹਿਲਾਂ ਹੀ ਉਹਨਾਂ ਤੋਂ ਟਾਈਮ ਲੈ ਲਈਦਾ ਵੀ ਕਿ ਸਾਡੇ ਕੋਲ ਬਹੁਤ ਘੱਟ ਟਾਈਮ ਹੁੰਦਾ, ਮਹੀਨਾ ਮਹੀਨਾ, ਦੋ ਦੋ ਮਹੀਨੇ ਦੇ ਆਰਡਰ ਆਲਰੇਡੀ ਹੁੰਦੇ ਆ, ਲਾਈਨ ਅਪ ਹੋਏ ਹੁੰਦੇ ਆ, ਹੈ ਨਾ?
ਅੱਛਾ।
ਤਾਂ ਉਹਨਾਂ ਨੂੰ ਪਹਿਲਾਂ ਹੀ ਕਹਿ ਦਈਦਾ ਕਿ ਪਲੀਜ਼ ਨੋ ਰਸ਼, ਜਿਹਨੇ ਕਸਟਮਾਈਜ਼ਡ ਲੈਣਾ, ਅਸੀਂ ਤੁਹਾਨੂੰ ਅੱਜ ਹੀ ਦੱਸ ਰਹੇ ਹਾਂ, ਪੰਦਰਾਂ ਦਿਨ ਲੱਗ ਸਕਦੇ ਆ, ਵੀਹ ਦਿਨ, ਮਹੀਨਾ, ਦੋ ਮਹੀਨੇ ਵੀ ਲੱਗ ਸਕਦੇ ਆ।
ਜੀ। ਹਾਂਜੀ।
ਤਾਂ ਕਈ ਕਸਟਮਰ ਹੁੰਦੇ ਆ ਜਿਹਨਾਂ ਜਿਹਨਾਂ ਕੋਲ ਖੁੱਲ੍ਹਾ ਟਾਈਮ ਹੁੰਦਾ, ਹੈ ਨਾ, ਉਹਨਾਂ ਨੇ ਕਿਸੇ ਬਰਥਡੇ 'ਤੇ ਗਿਫਟ ਨਹੀਂ ਕਰਨਾ ਹੁੰਦਾ ਜਾਂ ਉੱਦਾਂ ਹੀ ਉਹਨਾਂ ਨੇ ਲਏ ਹੁੰਦੇ, ਆਰਡਰ ਕੀਤਾ ਹੁੰਦਾ, ਤਾਂ ਉਹ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਸਾਨੂੰ ਤਾਂ ਕਸਟਮਾਈਜ਼ ਚਾਹੀਦਾ, ਜਦ ਮਰਜ਼ੀ ਦੇ ਦਿਓ।
ਜੀ।
ਤਾਂ ਇਹ ਚੀਜ਼ਾਂ ਕਰਕੇ ਫਿਰ ਬਲਕ ਵਾਲਾ ਕੀ ਹੁੰਦਾ ਕਿ ਬਸ ਉਹਨਾਂ ਨੇ ਦੱਸ ਦੇਣਾ ਕਿ ਆਹ ਵਾਲੀ ਆਹ ਆਹ ਪੀਸਿਸ ਦੇ ਸਾਨੂੰ ਪੰਜ ਪੰਜ ਜਾਂ ਦਸ ਦਸ ਪੀਸਿਸ ਕਰ ਦਿਓ, ਹੈ ਨਾ?
ਜੀ।
ਤਾਂ ਉਹ ਸਾਡੇ ਲਈ ਈਜ਼ੀ ਹੋ ਜਾਂਦਾ ਕਿ ਸੇਮ ਚੀਜ਼ ਦੇ ਆਲਰੇਡੀ ਜਾਂ ਤਾਂ ਸਾ ਮੈਂ ਬਣਵਾਏ ਪਏ ਹੁੰਦੇ ਆ। ਪਹਿਲਾਂ ਕੀ ਮੈਂ ਸਿਰਫ ਔਡਰ 'ਤੇ ਹੀ ਅਸੀਂ ਕੰਮ ਕਰਦੇ ਸੀ, ਜੋ ਔਡਰ ਆਇਆ ਉਹੀ, ਅਤੇ ਅਸੀਂ ਐਗਜ਼ੀਬਿਸ਼ਨਸ ਵੀ ਬਹੁਤ ਘੱਟ ਕਰਦੇ ਸੀਗੇ, ਜੋ ਕਿ I think ਇੱਕ ਬਿਜ਼ਨਸ ਲਈ ਐਗਜ਼ੀਬਿਸ਼ਨ ਬਹੁਤ ਵੱਡਾ ਰੋਲ ਪਲੇ ਕਰਦੀ ਹੈ।
ਜੀ।
No doubt it's a game of profit and loss, ਕਈ ਵਾਰ ਬਹੁਤ ਬਿਗ ਲੋਸਸ ਵੀ ਹੁੰਦੇ ਆ, ਬਟ ਬਹੁਤ ਬਿਗ ਪ੍ਰੋਫਿਟਸ ਵੀ ਹੁੰਦੇ ਆ।
ਜੀ। ਹੂੰ। ਬਿਲਕੁਲ। ਜੀ।
ਸੋ ਡੀਮੋਟੀਵੇਟ ਨਹੀਂ ਹੋਣਾ ਚਾਹੀਦਾ ਜਾਂ, ਹੈ ਨਾ?
ਜੀ। ਸੋ ਮਨਪ੍ਰੀਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਦਿੱਤਾ ਤੇ ਹੋਰਾਂ ਨੂੰ ਵੀ ਰੁਜ਼ਗਾਰ ਦੇ ਰਹੇ ਹੋ, ਇੱਕ ਨਵੀਂ ਅ, ਜਿਹੜੀ ਆ ਅ, ਪਿਰਤ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜਿੱਥੇ ਅੱਜ ਕੱਲ੍ਹ ਕੁੜੀਆਂ ਇਸ ਕੰਮ ਤੋਂ ਅ, ਛੱਡ ਚੁੱਕੀਆਂ ਨੇ, ਇਸ ਕੰਮ ਦੇ ਨਾਲ ਜੁੜੀਆਂ ਨਹੀਂ ਹੋਈਆਂ, ਜਾਂ ਫਿਰ ਆਪਣੀ ਲਾਈਫ ਇੱਦਾਂ ਦੀ ਹੋ ਚੁੱਕੀ ਹੈ ਕਿ ਆਪਾਂ ਬਿਜ਼ੀ ਹੋ ਚੁੱਕੇ ਹਾਂ ਨਾ ਲਾਈਫ ਦੇ ਵਿੱਚ। ਸੋ ਉਹਨਾਂ ਦੇ ਲਈ ਵੀ ਤੁਸੀਂ ਅ, ਰੁਜ਼ਗਾਰ ਦਾ ਸਾਧਨ ਬਣੇ ਹੋ ਤੇ ਕੋਸ਼ਿਸ਼ ਕਰ ਰਹੇ ਹੋ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you so much ਜੀ, ਤੁਸੀਂ ਵੀ ਆਏ ਸਾਡੇ ਕੋਲ, ਹੈ ਨਾ, ਆਪਣਾ ਟਾਈਮ ਕੱਢ ਕੇ।
ਜੀ, ਇਹ ਬਹੁਤ ਟਾਈਮ ਤੋਂ ਗੱਲ ਹੋ ਰਹੀ ਸੀ ਆਪਣੀ, ਮਸੀਂ ਅੱਜ ਟਾਈਮ ਲੱਗਿਆ।
ਅਸੀਂ ਅਸੀਂ ਦੱਸਣਾ ਚਾਹਾਂਗੇ ਕਿ ਸਾਡੀ ਸੈਕਿੰਡ ਮੀਟਿੰਗ ਹੈ। ਸਾਡੀ ਵੀਡੀਓ ਪਹਿਲਾਂ ਇੱਕ ਵਾਰ ਬਣੀ ਸੀ ਕੰਪਲੀਟ ਤਿੰਨ ਚਾਰ ਮਹੀਨੇ ਪਹਿਲਾਂ ਜਾਂ ਪੰਜ ਛੇ ਮਹੀਨੇ ਪੰਜ ਛੇ ਮਹੀਨੇ ਪਹਿਲਾਂ।
ਮੈਨੂੰ ਲੱਗਦਾ ਪੰਜ ਛੇ ਮਹੀਨੇ ਪਹਿਲਾਂ ਬਣੀ ਸੀਗੀ।
ਉਸ ਤੋਂ ਬਾਅਦ ਸਾਡੀ ਹਰ ਹਫਤੇ ਜਾਂ ਦੋ ਤਿੰਨ ਹਫ਼ਤਿਆਂ ਬਾਅਦ ਸਾਡੀ ਗੱਲਬਾਤ ਗੱਲਬਾਤ ਹੁੰਦੀ, ਭੈਣੇ ਕਰੀਏ, ਭੈਣੇ ਆਈਏ, ਭੈਣੇ ਕਰੀਏ।
ਗੱਲ ਹੋ ਜਾਂਦੀ ਸੀ। ਜੀ।
ਕਦੇ ਮੈਂ ਨਹੀਂ ਫ੍ਰੀ ਹੁੰਦੀ, ਕਦੇ ਇਹਨਾਂ ਕੋਲ ਟਾਈਮ ਨਹੀਂ ਹੁੰਦਾ, ਤੇ ਅੱਜ ਫਾਈਨਲੀ ਅਸੀਂ ਇਹ ਡਨ ਕਰ ਰਹੇ ਹਾਂ।
ਹੂੰ। ਜੀ। ਈਵਨ ਕਿ ਕੱਲ ਵੀ ਅਸੀਂ ਫਾਈਨਲ ਕੀਤਾ ਸੀਗਾ, ਬਟ ਕੱਲ ਵੀ ਇਹਨਾਂ ਦੇ ਕੋਲ ਕੋਈ ਕੰਮ ਸਿੱਖਣ ਲਈ ਆਇਆ ਸੀਗਾ, ਰੁਝੇਵੇਂ ਸੀਗੇ ਤੇ ਆਪਾਂ ਨਹੀਂ ਮਿਲ ਪਾਏ ਨਾ, ਤੇ ਅੱਜ ਉਹ ਘੜੀ ਆਈ ਹੈ ਕਿ ਅਸੀਂ ਮਿਲੇ ਹਾਂ।
ਕੀਤਾ ਸੀ ਕੁਛ ਕੁ ਰੁਝੇਵਾਂ, ਹਾਂਜੀ, ਬਿਲਕੁਲ ਬਿਲਕੁਲ। ਸੋ ਅਸੀਂ ਉਹਦੇ ਲਈ ਸੌਰੀ, ਮਾਫੀ ਚਾਹੁੰਦੇ ਹਾਂ ਅਸੀਂ ਉਹਦੇ ਲਈ।
ਨਹੀਂ, ਸੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ।
Thank you ਜੀ।
ਸੋ ਇਹ ਸੀ ਸਾਡੇ ਨਾਲ ਮਨਪ੍ਰੀਤ, ਜਿਨ੍ਹਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਹੋਰਾਂ ਲਈ ਵੀ ਅ, ਰੁਜ਼ਗਾਰ ਦਾ ਸਾਧਨ ਬਣ ਰਹੇ ਨੇ ਤੇ ਕਿਤੇ ਨਾ ਕਿਤੇ ਸਾਡੇ ਜੋ ਅ, ਪੁਰਾਣਾ ਸੱਭਿਆਚਾਰ ਆ ਉਹਨੂੰ ਨਵਾਂ ਰੂਪ ਦੇ ਕੇ ਹੋ- ਹੋਰ ਵੀ ਅੱਗੇ ਪੇਸ਼ ਕਰ ਰਹੇ ਨੇ ਤੇ ਇੱਕ ਨਵੇਂ ਰੂਪ ਦੇ ਵਿੱਚ ਉਸ ਨੂੰ ਹੋਰਾਂ ਤੱਕ ਪਹੁੰਚਾ ਰਹੇ ਨੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।